ਲੈ ਵੀ ਮਿੱਤਰੋ, ਮੁੰਡੇ ਨੂੰ ਇੰਨਾ ਚਾਅ ਬਾਈ ਹਨਾ, ਸਕੂਲ ਤੋਂ ਛੁੱਟੀ ਮਿਲੀ ਸੀ ਤੇ ਮੁੰਡੇ ਨੇ ਬਾਈ ਬੂਟ ਲਾਉਣ ਸਾਰ ਹਨਾ ਖੇਤ ਮੁੰਡਾ ਐਂਟਰ ਹੋ ਗਿਆ। ਬਾਕੀ ਬਾਈ ਵਿਕਰਮ ਨਾਲ ਕਰਾਉਣੇ ਗੱਲਾਂ ਬਾਤਾਂ। ਕੀ ਹਾਲ ਆ ਬਾਈ?
ਵਧੀਆ ਜੀ ਵਧੀਆ ਤੁਸੀਂ
ਕਿਹੜੇ ਸਕੂਲ ਚ ਪੜਦਾ?
ਮੈਂ ਜਰਮਨੀ ਨਹੀਂ, ਮਾਨਸਾ ਚ।
ਅੱਛਾ, ਕਿਹੜੀ ਕਲਾਸ ਆ?
ਮੇਰੀ ਪੰਜਵੀਂ ਜੈਸਮੀਨ।
ਪੰਜਵੀਂ ਚ?
ਹੂੰ।
ਜੈਸਮੀਨ ਚ?
ਹੂੰ।
ਤੇ ਕਿ ਮਤਲਬ ਹੁਣ ਛੁ- ਛੁੱਟੀ ਕਿੰਨੇ ਵਜੇ ਹੋਈ ਸੀ?
ਛੁੱਟੀ ਕਹਿੰਦੇ ਘੰਟਾ ਦਾ ਵਹਿਣ ਆਉਣ ਚ ਹੀ ਲੱਗ ਜਾਂਦਾ, ਰਸਤਾ ਵਾਲਾ ਲੰਬਾ ਹੁੰਦਾ।
ਅੱਛਾ, ਤੇ ਕਿਵੇਂ ਪਤਾ ਲੱਗਿਆ ਵੀ ਖੇਤ ਕਣਕ ਬੀਜੀ ਜਾਂਦੇ ਆ?
ਕੱਲ ਹੀ ਤਾਏ ਨੇ ਦੱਸਤਾ ਸੀਗਾ।
ਅੱਛਾ, ਤੇ ਪੜ੍ਹ ਤਾਂ ਲਿਆ ਸੀ ਧਿਆਨ ਨਾਲ?
ਹਾਂ।
ਠੀਕ ਹੈ, ਤੇ ਹੁਣ ਕੀ ਮਤਲਬ ਟਰੈਕਟਰ ਚਲਾਏਂਗਾ ਤੂੰ?
ਹੋਰ।
ਬੂਟ ਬੂਟ ਵੀ ਲਾ ਆਇਆ ਓਏ।
ਟਰੈਕਟਰ ਤੇ ਬੈਠੇਗਾ? ਤੇ ਬੂਟ ਤਾਂ ਪਾ ਲੈਂਦਾ।
ਉੱਥੇ ਲਾ ਕੇ ਸਿੱਟਾ ਆ।
ਇੰਨਾ ਚਾਅ ਮਿੱਤਰੋ ਮੁੰਡੇ ਨੂੰ ਹਨਾ ਮਤਲਬ ਖੇਤੀ ਦਾ।
ਗੱਡੀ 'ਚ ਹੀ, ਉਹ ਗੱਡੀ 'ਚ ਹੀ ਲਾ ਕੇ ਗੱਡੀ 'ਚ ਲਾ ਕੇ ਸਿੱਟਾ ਆ।
ਹਾਂ, ਗੱਡੀ ਉਹ ਖੜੀ ਹੈਗੀ ਤੇ ਗੱਡੀ ਤੋਂ ਸਿੱਧਾ ਇੱਥੇ ਹੀ ਆ ਗਿਆ। ਠੀਕ ਹੈ ਤੇ ਆ ਜਾ, ਚੱਲ ਬਹਿ ਜਾ ਤੇ ਮਿੱਤਰੋ ਅੱਗੇ ਜ਼ਿਮੀਂਦਾਰਾਂ ਦੇ ਹਨਾ ਖੂਨ 'ਚ ਹੀ ਹੁੰਦਾ ਖੇਤੀ ਨਾਲ ਹਨਾ ਮੋਹ ਪਿਆਰ।
ਆ ਜਾ ਫਿਰ ਭਾਈ ਤੇਰਾ ਚਾਹ ਪੂਰਾ ਕਰੀਏ
ਤੇ ਬਾਕੀ ਵਿੱਕੀ ਹੁਣ ਬਾਈ ਬਰਾਬਰ ਬਿਠਾ ਉਹ ਟਰੈਕਟਰ ਚਲਾ ਲੈਂਦਾ?
ਚਲਾ ਲੂ, ਚਲਾ ਲੂ ਇਹਦਾ ਬਾਪ
ਚਲਾ ਲੂਆ। ਕਿਹੜਾ ਚਲਾਉਂਦਾ ਰਿਹਾ?
ਇਹ ਦੋਨੇ ਹੀ ਚਲਾ ਲੈਂਦਾ, ਫਾਰਮ 60 ਵੀ ਚਲਾ ਲੈਂਦਾ ਭਾਈ।
ਅੱਛਾ ਲੈ ਮਿੱਤਰੋ ਬਹਿ ਗਿਆ ਇਹ। ਠੀਕ ਆ, ਕੀ ਕਹਿੰਦੇ ਆ ਇਹਨੂੰ ਇਹਨੂੰ ਕੀ ਕਹਿੰਦੇ ਆ?
ਸੁਪਰ ਸੀਟਰ।
ਸੁਪਰ ਸੀਡਰ ਕਹਿੰਦੇ ਆ। ਤੇ ਇਹਨੂੰ ਕੀ ਕਹਿੰਦੇ ਆ?
New hollend ਛੱਤੀ ਦੀ।
ਛੱਤੀ ਦੀ। ਲੈ ਮਿੱਤਰੋ ਇੰਨਾ ਚਾਅ ਮੁੰਡੇ ਨੂੰ ਦੇਖੋ, ਖੇਤ ਪਹੁੰਚ ਗਿਆ ਬਈ। ਠੀਕ ਆ, ਬਾਕੀ ਚਲਾਊ ਹੁਣ। ਐ ਆ ਬਈ ਜਵਾਕ ਚੈਂਟ ਬਹੁਤ ਆ, ਬੋਲਿਆ ਵੀ ਘੈਂਟ ਆ। ਤੇ ਆ ਬਹਿ ਗਿਆ ਬਾਈ ਬਰਾਬਰ ਆ। ਠੀਕ ਆ, ਗੁਜ਼ਾਰਾ ਹੋਈ ਜਾਂਦਾ। ਤੇ ਕਰਿਓ ਚੈੱਕ ਮੁੰਡੇ ਦਾ ਕੌਨਫੀਡੈਂਸ। ਤੇ ਆਪਣਾ ਕਣਕ ਦਾ ਗੁਜ਼ਾਰਾ ਹੋਈ ਜਾਂਦਾ ਤੇ ਆਪਾਂ ਬੀਜ ਕੇ ਮੁੜ ਕੇ ਵਿਹਲੇ।